ਅਲੱਗ ਅਲੱਗ ਹੀ ਲੁੱਕ ਹੈ ਇਸ ਦੀ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਸੋਹਣੀ ਲੁੱਕ 'ਚ ਹੈ। ਔਰ ਇਹ ਤੇ ਵੀ ਆਫਰ ਲਾਇਆ ਹੋਇਆ ਸਰਾਂ ਨੇ, ਆਓ ਤੁਹਾਨੂੰ ਦਿਖਾ ਦਈਏ। ਮਤਲਬ ਇਹ ਪਹਿਲਾਂ 70,000 ਦਾ ਸੀ, ਜੋ ਕਿ ਸਿਰਫ 48,000 ਰੁਪਏ ਦਾ ਰਹਿ ਗਿਆ ਹੈਪੀ ਨਿਊ ਇਅਰ ਵਾਸਤੇ ਔਰ ਵਿਆਹਾਂ ਦੇ ਸੀਜ਼ਨ ਲਈ। ਔਰ ਅੱਗੇ ਵੀ ਆਪਾਂ ਦਿਖਾਉਣੇ ਆ ਤੁਹਾਨੂੰ। ਔਰ ਇਸ ਦਾ ਵੀ ਤੁਸੀਂ ਟਰੱਕ ਭਰ ਕੇ, ਟਰਾਲੇ ਭਰ ਭਰ ਕੇ ਲਿਜਾ ਸਕਦੇ ਹੋ ਸਮਾਨ ਦੇ। ਉਹ ਬਹੁਤ ਵਧੀਆ ਆਫਰ ਲਾਇਆ ਸਰਾਂ ਨੇ, ਇਹ ਵੀ ਤੁਹਾਨੂੰ ਦਿਖਾਉਂਦੇ ਆ। ਸਰ, ਇੱਧਰ ਵੀ ਦਿਖਾ ਦਿਓ ਇੱਕ ਵਾਰ, ਪੂਰੀ ਚੀਜ਼ ਦਿਖਾ ਦਿਓ ਸਰ ਪੂਰੀ ਵੀਡੀਓ 'ਚ। ਔਰ ਇਹਦਾ 68,000 ਦਾ ਸੀ, ਜੋ ਸਿਰਫ 48,000 ਰੁਪਏ ਦਾ ਰਹਿ ਗਿਆ। ਤੁਸੀਂ ਲਿਜਾ ਸਕਦੇ ਹੋ ਬੇਝਿਜਕ। ਸਤਿ ਸ੍ਰੀ ਅਕਾਲ ਜੀ। ਜਿਵੇਂ ਤੁਹਾਨੂੰ ਕਿਹਾ ਸੀ ਵੀ ਆਪਾਂ ਫਰਨੀਚਰ ਦੇ ਸ਼ੋਰੂਮ ਦੇ ਆਫਰ ਬਾਰੇ ਦੱਸਾਂਗੇ ਤੁਹਾਨੂੰ, ਆਫਰ ਲੈ ਕੇ ਆ ਚੁੱਕੇ ਆ ਔਰ ਕੱਲੇ ਕੱਲੇ ਆਫਰ ਬਾਰੇ ਦੱਸਾਂਗੇ ਵੀ ਕੀ ਕੀ ਆਫਰ ਹੈਗਾ। ਹੈਪੀ ਨਿਊ ਇਅਰ ਦਾ ਤੁਹਾਨੂੰ ਦੱਸਿਆ ਸੀ, ਆਫਰ ਲੈ ਕੇ ਆਵਾਂਗੇ। ਔਰ ਮੇਰੇ ਜਿੰਨੇ ਵੀ ਦੇਖਣ ਵਾਲੇ ਫੋਲੋਅਰ ਹੈਗੇ ਆ, ਸਾਨੂੰ ਚਾਹਣ ਵਾਲੇ ਫੋਲੋਅਰ ਹੈਗੇ ਆ ਆਪਣੇ, ਔਰ ਆਪਾਂ ਨੂੰ ਚਾਹਣ ਵਾਲੇ ਮਤਲਬ ਦੇਸ਼ਾਂ ਵਿਦੇਸ਼ਾਂ 'ਚ ਜੁੜੇ ਆ ਸਾਡੇ ਨਾਲ। ਆਪਣਾ YouTube channel ਹੈ ਪੰਜਾਬੀ ਰੇਡੀਓ, ਉਹਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆ ਸਕੀਏ। ਔਰ ਆਪਣਾ YouTube channel ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ ਔਰ ਆਪਣਾ Facebook page ਹੈ ਕਮਲਦੀਪ ਸਿੰਘ ਦੇ ਨਾਂ ਤੇ, ਉਹ ਵੀ ਤੁਸੀਂ ਮਤਲਬ ਫੋਲੋ ਕਰ ਸਕਦੇ ਹੋ। ਹੁਣ ਆਓ ਆਪਾਂ ਜਾਣਦੇ ਹਾਂ ਵੀ ਜੋ ਆਪਾਂ ਸਰਾਂ ਤੋਂ ਆਫਰ ਬਾਰੇ ਗੱਲਬਾਤ ਕਰੀ ਸੀ ਪਹਿਲਾਂ ਪਿਛਲੀ ਵੀਡੀਓ 'ਚ ਵੀ ਹੈਪੀ ਨਿਊ ਇਅਰ ਦਾ ਜਾਂ ਮਤਲਬ ਵਿਆਹਾਂ ਦਾ ਸੀਜ਼ਨ ਚੱਲਣ ਵਾਲਾ ਹੈ, ਉਸ ਲਈ ਆਪਾਂ ਜੋ ਆਫਰ ਦਿੱਤਾ ਸਰਾਂ ਨੇ, ਇਹ 1 ਤਰੀਕ ਤੋਂ ਲੈ ਕੇ 7 ਜਨਵਰੀ ਦੇ ਤੱਕ ਆਫਰ ਹੈਗਾ। ਇਹਦਾ ਤੁਸੀਂ ਭਰਪੂਰ ਫਾਇਦਾ ਲੈ ਸਕਦੇ ਹੋ, ਟਰੱਕ ਭਰ ਭਰ ਕੇ ਲਿਜਾ ਸਕਦੇ ਹੋ ਸਮਾਨ ਦੇ। ਤਾਂ ਆਓ ਤੁਹਾਨੂੰ ਮਿਲਾਉਣੇ ਆ। ਪਹਿਲਾਂ ਤੁਸੀਂ ਇਹ ਦੇਖ ਸਕਦੇ ਹੋ ਕਿੰਨਾ ਸ਼ਾਨਦਾਰ ਹੈ। ਇਸ ਦਾ ਤੁਹਾਨੂੰ ਫਿਰ ਬਾਅਦ ਚ ਆ ਕੇ ਰੇਟ ਦੱਸਾਂਗੇ ਵੀ ਕੀ ਰੇਟ 'ਚ ਹੈ ਇਹ, ਪਹਿਲਾਂ ਕੀ ਰੇਟ ਸੀ ਤੇ ਹੁਣ ਤੁਹਾਨੂੰ ਕੀ ਦਿੱਤਾ ਜਾਂਦਾ ਹੈ। ਹੁਣ ਇਹਦਾ ਆਪਾਂ ਸਰਾਂ ਨੂੰ ਇਧਰ ਸਰ ਦਿਖਾ ਦਿਓ। ਪਹਿਲਾਂ ਇਹ 48,000 ਦਾ ਸੋਫਾ ਸੈੱਟ ਸੀਗਾ, ਜਿਹੜਾ ਹੁਣ ਸਰਾਂ ਨੇ ਹੈਪੀ ਨਿਊ ਇਅਰ ਮਤਲਬ ਨਵੇਂ ਸਾਲ ਦੇ ਜੋ ਆਫਰ ਦਿੱਤਾ ਹੈ ਔਰ ਵਿਆਹਾਂ ਦਾ ਜੋ ਸੀਜ਼ਨ ਚੱਲਣ ਵਾਲਾ ਹੈ, ਇਸ ਤੇ ਆਫਰ ਦਿੱਤਾ ਤੁਹਾਨੂੰ 48,000 ਤੋਂ 36,000 ਤੱਕ। ਤੁਸੀਂ ਇਸ ਨੂੰ ਸੋਫੇ ਨੂੰ ਆਪਣੇ ਘਰ ਲਿਜਾ ਸਕਦੇ ਹੋ। ਔਰ ਅੱਗੇ ਤੁਹਾਨੂੰ ਹੋਰ ਦਿਖਾਉਣੇ ਆ, ਜਿਵੇਂ ਇੱਥੇ ਸੋਫਾ ਸੈੱਟ ਇੱਧਰ ਦਿਖਾ ਸਕਦੇ ਸਰ, ਇੱਧਰ ਦਿਖਾ ਦਿਓ ਕੈਮਰਾ ਮਾਰ ਕੇ। ਮਤਲਬ ਇੱਧਰ ਤੁਸੀਂ ਦੇਖ ਸਕਦੇ ਹੋ, ਮਤਲਬ ਇਹ ਸਰਾਂ ਨੂੰ ਦਿਖਾਉਣਾ ਵੀ ਇੱਧਰ ਵੀ ਸਰ ਦਿਖਾ ਦਿਓ। ਇਹ ਪਹਿਲਾਂ ਸੋਫਾ ਸੈੱਟ 48,000 ਦਾ ਸੀ, ਜੋ ਕਿ ਹੈਪੀ ਨਿਊ ਇਅਰ ਤੇ ਔਰ ਵਿਆਹਾਂ ਦੇ ਸੀਜ਼ਨ ਤੇ 36,000 ਦਾ, ਸਿਰਫ 36,000 ਦਾ ਤੁਸੀਂ ਇਹ ਸੋਫਾ ਸੈੱਟ ਲੈ ਸਕਦੇ ਹੋ। ਔਰ ਆਓ ਅੱਗੇ ਆਪਾਂ ਹੋਰ ਤੁਹਾਨੂੰ ਦਿਖਾ ਦਈਏ, ਜਿਵੇਂ ਇਹ ਤੀਜਾ ਸੋਫਾ ਸੈੱਟ ਹੈਗਾ, ਉਹ ਇਹ ਸਰ ਪੂਰਾ ਦਿਖਾ ਦਿਓ ਇੱਕ ਵਾਰ, ਫਿਰ ਅੱਗੇ ਗੱਲਬਾਤ ਕਰਦੇ ਆ। ਇਹਦਾ ਵੀ ਤੁਸੀਂ ਸਰਾਂ ਨੂੰ ਤੁਹਾਨੂੰ ਮਾੜਾ ਸਰ ਕੈਮਰਾ ਨੇੜੇ ਹੋ ਕੇ ਦਿਖਾ ਦਿਓ ਵੀ 48,000 ਪਹਿਲਾਂ ਇਹਦਾ ਰੇਟ ਸੀ, ਤੁਸੀਂ 36,000 ਦਾ ਇਹ ਲਿਜਾ ਸਕਦੇ ਹੋ। ਇੱਥੇ ਟਰੱਕ ਭਰ ਭਰ ਕੇ ਲਿਜਾ ਸਕਦੇ ਹੋ ਸਮਾਨ ਦੇ ਤੁਸੀਂ। ਬਹੁਤ ਹੀ ਯੂਨੀਕ ਆਈਟਮਾਂ ਨੇ, ਇੱਕ ਅਲੱਗ ਹਟ ਕੇ ਹੀ ਆਈਟਮਾਂ ਨੇ, ਤੁਸੀਂ ਦੇਖ ਸਕਦੇ ਹੋ। ਔਰ ਇੱਧਰ ਵੀ ਤੁਹਾਨੂੰ ਸਰ, ਇੱਧਰ ਵੀ ਦਿਖਾ ਦਿਓ ਜੋ ਇਹ ਸੋਫਾ ਸੈੱਟ ਹੈਗਾ। ਪ੍ਰੋਪਰ ਤਰੀਕੇ ਨਾਲ ਸਰ ਪੂਰਾ ਕੈਮਰਾ ਮਾਰ ਦਿਓ। ਕਰੀਏ। ਔਰ ਸਰ ਆਹ ਦਿਖਾ ਦਿਓ ਇੱਕ ਵਾਰ। ਤਕਰੀਬਨ ਪਹਿਲਾਂ ਇਹ 60,000 ਦਾ ਸੀ, ਜੋ ਕਿ ਹੁਣ ਆਫਰ ਦਿੱਤਾ ਜਾ ਰਿਹਾ ਸਰਾਂ ਵੱਲੋਂ 42,000 ਰੁਪਇਆ, ਸਿਰਫ 42,000 ਰੁਪਇਆ। ਔਰ ਇੱਧਰ ਤੁਹਾਨੂੰ ਇੱਧਰ ਲੈ ਚੱਲਦੇ ਆ, ਇੱਧਰ ਦੇਖ ਸਕਦੇ ਹੋ ਤੁਸੀਂ। ਸਰ ਇੱਧਰ ਪੂਰਾ ਦਿਖਾ ਦਿਆ ਕਰੋ, ਆ ਰਿਹਾ ਸਰ ਪੂਰਾ। ਔਰ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਜਿਵੇਂ ਕਿ ਇਹ ਸੋਫਾ ਸੈੱਟ ਸਰ ਦਿਖਾ ਦਿਓ, ਪਹਿਲਾਂ 48,000 ਦਾ ਸੀ, ਜੋ ਕਿ ਹੁਣ ਸਿਰਫ 36,000 ਰੁਪਏ ਦਾ ਰਹਿ ਚੁੱਕਿਆ ਹੈ। ਤੁਸੀਂ ਲਿਜਾ ਸਕਦੇ ਹੋ। ਔਰ ਅੱਗੇ ਆਪਾਂ ਸਰ ਇੱਧਰ ਵੀ ਦਿਖਾ ਦਿਓ, ਅੱਗੇ ਜਿਵੇਂ ਕਿ ਇਹ ਦਿਖਾ ਸਕਦੇ ਹੋ ਤੁਸੀਂ। ਆਹ ਦੇਖੋ ਕਿੰਨਾ ਯੂਨੀਕ ਜਿਹੀ ਆਈਟਮ ਹੈ ਹੈਗੀ, ਅਲੱਗ ਅਲੱਗ ਆਈਟਮ ਜਿਹਨੂੰ ਕਹਿ ਦਿੰਦੇ ਆਪਾਂ, ਅਲੱਗ ਆਈਟਮ ਤੁਸੀਂ ਇਹ ਵੀ ਲਿਜਾ ਸਕਦੇ ਹੋ ਤਿਉਹਾਰਾਂ ਦੇ ਸੀਜ਼ਨ, ਮਤਲਬ ਹੈਪੀ ਨਿਊ ਇਅਰ ਦੇ ਸੀਜ਼ਨ ਲਈ। ਇਹ 48,000 ਦਾ ਸੀ, ਜੋ ਕਿ ਸਿਰਫ 36,000 ਰੁਪਏ ਦਾ ਰਹਿ ਗਿਆ। ਹੁਣ ਅਗਲੇ ਗੱਲ ਕਰੀਏ ਸਰ, ਅੱਗੇ ਅੱਗੇ ਦਿਖਾ ਦਈਏ ਤੁਹਾਨੂੰ, ਇੱਧਰ ਲੈ ਚੱਲਦੇ ਆਪਾਂ। ਇੱਧਰ ਆ ਜਾਓ, ਅੱਗੇ ਦਿਖਾਉਣੇ ਤੁਹਾਨੂੰ, ਹੋਰ ਵੀ ਪਏ ਆ। ਇੱਧਰ ਦੇਖ ਸਕਦੇ ਹੋ ਤੁਸੀਂ, ਇੱਕ ਅਲੱਗ ਅਲੱਗ ਹੀ ਲੁੱਕ ਹੈ ਇਸ ਦੀ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਸੋਹਣੀ ਲੁੱਕ 'ਚ ਹੈ। ਔਰ ਇਹ ਤੇ ਵੀ ਆਫਰ ਲਾਇਆ ਹੋਇਆ ਸਰਾਂ ਨੇ, ਆਓ ਤੁਹਾਨੂੰ ਦਿਖਾ ਦਈਏ। ਮਤਲਬ ਇਹ ਪਹਿਲਾਂ 70,000 ਦਾ ਸੀ, ਜੋ ਕਿ ਸਿਰਫ 48,000 ਰੁਪਏ ਦਾ ਰਹਿ ਗਿਆ ਹੈਪੀ ਨਿਊ ਇਅਰ ਵਾਸਤੇ ਔਰ ਵਿਆਹਾਂ ਦੇ ਸੀਜ਼ਨ ਲਈ। ਔਰ ਅੱਗੇ ਵੀ ਆਪਾਂ ਦਿਖਾਉਣੇ ਆ ਤੁਹਾਨੂੰ ਜੋ ਅੱਗੇ ਹੈਗੇ ਆ, ਜਿਹੜੇ ਜਿਹੜੇ ਚੀਜ਼ ਤੇ ਆਫਰ ਲਾਇਆ ਸਰਾਂ ਨੇ।
ਇੱਧਰ ਦੇਖ ਸਕਦੇ ਹੋ ਤੁਸੀਂ ਕਲਰ, ਬਹੁਤ ਵਧੀਆ ਕਲਰ ਚੁਆਇਸ ਹੈ ਔਰ ਕਲਰ ਬਹੁਤ ਵਧੀਆ, ਇੱਕ ਅਲੱਗ ਜਿਹੀ ਚੀਜ਼ ਹੈ, ਮਤਲਬ ਅਲੱਗ ਜਿਹਾ ਸੋਫਾ ਸੈੱਟ ਹੈ। ਤੁਸੀਂ ਇਸ ਨੂੰ ਦੇਖ ਸਕਦੇ ਹੋ। ਇਹ ਤੇ ਵੀ ਆਫਰ ਲਾਇਆ ਹੋਇਆ ਸਰਾਂ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ, ਪਹਿਲਾਂ 51,000 ਦਾ ਸੀ, ਸਿਰਫ 36,000 ਰੁਪਏ ਦਾ ਰਹਿ ਗਿਆ, ਸਿਰਫ 36,000 ਦਾ। ਔਰ ਇਹਦੇ ਨਾਲ ਦੋ ਚੇਅਰ ਹੋਰ ਮਿਲਦੀਆਂ, ਦੇਖੋ, ਜਿਹਨੂੰ ਅਸੀਂ ਕੁਰਸੀਆਂ ਵੀ ਕਹਿ ਦਿੰਦੇ ਆ ਪੰਜਾਬੀ 'ਚ। ਔਰ ਸਰ ਆਓ, ਅੱਗੇ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ ਜੀ, ਇੱਧਰ ਕਿੰਨੀ ਵਧੀਆ ਚੀਜ਼ ਪਈ ਹੈ। ਔਰ ਇਸ ਦਾ ਵੀ ਤੁਸੀਂ ਟਰੱਕ ਭਰ ਕੇ, ਟਰਾਲੇ ਭਰ ਭਰ ਕੇ ਲਿਜਾ ਸਕਦੇ ਹੋ ਸਮਾਨ ਦੇ। ਉਹ ਬਹੁਤ ਵਧੀਆ ਆਫਰ ਲਾਇਆ ਸਰਾਂ ਨੇ, ਇਹ ਵੀ ਤੁਹਾਨੂੰ ਦਿਖਾ ਲਿਆ। ਸਰ, ਇੱਧਰ ਵੀ ਦਿਖਾ ਦਿਓ ਇੱਕ ਵਾਰ, ਪੂਰੀ ਚੀਜ਼ ਦਿਖਾ ਦਿਓ ਸਰ, ਪੂਰੀ ਵੀਡੀਓ 'ਚ। ਔਰ ਇਹਦਾ 68,000 ਦਾ ਸੀ, ਜੋ ਸਿਰਫ 48,000 ਰੁਪਏ ਦਾ ਰਹਿ ਗਿਆ। ਤੁਸੀਂ ਲਿਜਾ ਸਕਦੇ ਹੋ ਬੇਝਿਜਕ। ਦੇਖ ਸਕਦੇ ਹੋ ਤੁਸੀਂ ਇੱਧਰ ਬਹੁਤ ਹੀ ਸੋਹਣੇ ਸੋਹਣੇ ਪਿਆਰੇ ਪਿਆਰੇ ਕਲਰ ਪਏ ਆ। ਉਹ ਇਹ ਤੇ ਵੀ ਆਫਰ ਲਾਇਆ ਹੋਇਆ ਸਰਾਂ ਨੇ, ਤੁਹਾਨੂੰ ਦਿਖਾ ਦਿੰਦੇ ਆ। ਉਹ ਇੱਧਰ ਦੇਖ ਸਕਦੇ ਹੋ ਤੁਸੀਂ, ਇਹ 55,000 ਦਾ ਸੀ, ਜੋ ਸਿਰਫ 44,000 ਰੁਪਏ ਦਾ ਤੁਸੀਂ ਲਿਜਾ ਸਕਦੇ ਹੋ। ਔਰ ਅੱਗੇ ਵੀ ਤੁਹਾਨੂੰ ਦਿਖਾਉਣੇ ਆ। ਅੱਗੇ ਸਰ ਪੂਰਾ ਕੈਮਰਾ ਮਾਰ ਕੇ ਦਿਖਾ ਦਿਓ ਇੱਕ ਵਾਰ। ਇੱਕ ਅਲੱਗ ਜਿਹੀ ਲੁੱਕ ਹੈ, ਅਲੱਗ ਹੀ ਕਲਰ ਹੈ। ਔਰ ਅੱਗੇ ਤੁਹਾਨੂੰ ਦਿਖਾਈਏ, ਆਓ ਅੱਗੇ ਦਿਖਾਉਣੇ ਆ ਤੁਹਾਨੂੰ। ਇੱਧਰ ਦੇਖ ਸਕਦੇ ਹੋ, ਦੇਖ ਸਕਦੇ ਹੋ 7 ਸੀਟਰ ਸੋਫਾ ਹੈ ਔਰ ਨਾਲ ਇਹ ਟੇਬਲ ਹੈਗੇ ਹੈ। ਇਸ ਤੇ ਵੀ ਆਫਰ ਲਾਇਆ ਹੋਇਆ ਸਰਾਂ ਨੇ, ਇਹਦਾ ਵੀ ਆਫਰ ਬਾਰੇ ਜਾਣਦੇ ਆ। ਸਰਾਂ ਨੂੰ ਕਹਿੰਦੇ ਵੀ ਇੱਕ ਵਾਰ ਕੈਮਰਾ ਮਾਰ ਕੇ ਦਿਖਾ ਦਿਓ। ਉਹ ਇਹਦਾ 51,000 ਰੁਪਏ ਦਾ ਰੇਟ ਸੀ, ਜੋ ਸਿਰਫ 36,000 ਰੁਪਏ ਦਾ ਰਹਿ ਗਿਆ। 7 ਸੀਟਰ ਇਹ ਸੋਫਾ ਹੈ ਔਰ ਨਾਲ ਟੇਬਲ ਹੈ। ਔਰ ਸਰ, ਇੱਕ ਹੋਰ ਜਾਣਕਾਰੀ ਦੇਣੀ ਭੁੱਲ ਗਿਆ, ਸੌਰੀ। ਮੈਂ ਆਪਣੇ ਫਾਲੋਅਰ ਨੂੰ ਵੀ ਗਲਤੀ ਮੰਨਣਾ ਚਾਹੁੰਦਾ, ਮਤਲਬ ਸੌਰੀ ਕਹਿ ਲਓ ਵੀ ਇਹ ਟਰਕਿਸ਼ ਟੇਬਲ ਹੈ, ਜੋ ਕਿ ਇਸ ਦਾ ਮਤਲਬ ਜੋ ਇਹ ਤੁਹਾਨੂੰ ਦਿਖਾਇਆ ਗਿਆ ਟਰਕਿਸ਼ ਟੇਬਲ, ਮਤਲਬ ਇਹਦੇ ਵਿੱਚ ਇਨਕਲੂਡ ਨਹੀਂ ਹੈਗਾ, ਮਤਲਬ ਇਹਦੇ ਵਿੱਚ ਇਸ ਦਾ ਪ੍ਰਾਈਸ ਨਹੀਂ ਹੈਗਾ ਜਿਹੜੇ ਤੁਹਾਨੂੰ ਮੈਂ ਪ੍ਰਾਈਸ ਦਿਖਾਇਆ। ਇਸ ਨੂੰ ਅਗਰ ਤੁਸੀਂ ਖਰੀਦਣਾ ਚਾਹੁੰਦੇ ਹੋ, ਇਸ ਟੇਬਲ ਨੂੰ ਤੁਸੀਂ ਅਲੱਗ ਬਹੁਤ ਹੀ ਘੱਟ ਰੇਟਾਂ ਤੇ ਖਰੀਦ ਸਕਦੇ ਹੋ। ਸਰ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਧੰਨਵਾਦ। ਜਿਹੜੇ ਸੱਜਣ ਦੇਸ਼ਾਂ ਵਿਦੇਸ਼ਾਂ ਚੋਂ ਪੰਜਾਬੀ ਰੇਡੀਓ YouTube channel ਨਾਲ ਜੁੜੇ ਹੈ ਔਰ ਕਮਲਦੀਪ ਸਿੰਘ ਪੇਜ ਨਾਲ ਜੁੜੇ ਹੈ ਔਰ ਆਪਣਾ ਇੰਸਟਾ ਪੇਜ ਨਾਲ ਜੁੜੇ ਹੈ, ਧੰਨਵਾਦ ਸਭ ਦਾ, ਤਹਿ ਦਿਲੋਂ ਧੰਨਵਾਦ। ਔਰ ਦੂਰੋਂ ਨੇੜੇ ਜਿੰਨੇ ਵੀ ਸੱਜਣ ਸਾਡੇ ਜੁੜੇ ਆ, ਸਭ ਦਾ ਤਹਿ ਦਿਲੋਂ ਧੰਨਵਾਦ।